ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਤੇ ਅੱਜ ਥੋੜਾ ਜਿਹਾ ਲੱਗੇ ਆ ਲੇਟ। ਪੱਠੇ ਕੱਲ੍ਹ ਦੇ ਪਏ ਸੀ ਲਿਆਂਦੇ ਤੇ ਚੱਲਦੇ ਹੁਣ ਇਸ ਟਾਈਮ ਨਿੰਦੀ ਦੇ ਖੇਤੋਂ। ਤੇ ਆਪਣੇ ਵਾਲੇ ਮੁੱਕ ਗਏ ਸੀਗੇ ਤੇ ਤਾਂ ਕਰਕੇ ਥੋੜੀ ਜਿਹੀ ਬ੍ਰੇਕ ਪਾ ਦਿੱਤੀ ਸੀ। ਤੇ ਦੋ ਦਿਨ ਵੱਢੇ ਹੁੰਦੇ ਆ ਤੇ ਨਿੰਦੀ ਕਹਿੰਦਾ ਡਰਾਈ ਮੈਟਰ ਵਧਾਉਣਾ ਇਹਨਾਂ 'ਚ, ਤੇ ਇੱਕ ਦਿਨ ਵੱਢ ਕੇ ਛੱਡ ਲੈਂਦਾ। ਵੱਢਦੇ ਸੀ ਆਪਣੇ ਵਾਲੀ ਮਸ਼ੀਨ ਨਾਲ। ਤੇ ਬਾਕੀ ਨਿੰਦੀ ਲਿਆ ਮਸ਼ੀਨ ਰਾਜੜ ਵਾਲਿਆਂ ਦੀ, ਮੁੱਲਾਪੁਰ ਵਾਲਿਆਂ ਦੀ, ਚਾਰ ਟਾਇਰਾਂ ਵਾਲੀ, ਤੇ ਉਹ ਵੀ ਦਿਖਾਉਂਦੇ ਅੱਜ। ਲੋਡ ਕੀਤੀ ਖੜੀ ਆ ਟਰਾਲੀ 'ਚ, ਲਾਉਣੀ ਆ, ਕੱਲ੍ਹ ਲੈ ਕੇ ਆਂਦੀ ਆ। ਤੇ ਬਾਕੀ ਕੰਮ ਕੁੰਮ ਨਿਬੇੜ ਕੇ ਚੱਲਦੇ ਆ ਫਿਰ ਉੱਧਰ, ਦਿਖਾਉਂਦੇ ਆ ਫਿਰ ਕਿੱਦਾਂ ਦੀ ਮਸ਼ੀਨ ਆ ਪੱਠੇ ਵੱਢਣ ਵਾਲੀ। ਦੇਖਣ ਨੂੰ ਇਹ ਸੁੱਕੇ ਜਿਹੇ ਲੱਗਦੇ ਆ, ਪਰ ਪਸ਼ੂ ਖਾਂਦੇ ਪੀਂਦੇ ਆ ਚੱਜ ਨਾਲ ਤੇ ਕੁਤਰਨੇ ਨਹੀਂ ਆਪਾਂ, ਸਿੱਧੇ ਪਾਉਣੇ ਆ। ਆਏ ਪੱਠੇ ਜਿਹੜੇ ਫਸੇ ਜਾਂਦੇ ਆ ਕੱਢਣੇ ਪੈਂਦੇ ਆ, ਨਹੀਂ ਫਿਰ ਮੂੰਹ ਮਾਰ ਕੇ ਖਿਲਾਰਨ ਲੱਗ ਜਾਂਦੀਆਂ ਵਾ, ਤੇ ਨਹੀਂ ਤਾਂ ਫਿਰ ਇਹਨਾਂ ਨੇ ਐਂ ਚੱਕੀ ਜਾਣੇ ਆ ਤੇ ਐਂ ਕੰਮ ਖਿੱਚੀ ਜਾਣਾ। ਇੱਕ ਟਰਾਲੀ ਹੋਰ ਰਹਿ ਗਈ ਤੇ ਉਹ ਵੀ ਲਿਆਉਣਾ ਚੱਕ ਕੇ।
ਉਹ ਪੰਨੀ ਤੇ ਜ਼ਿਆਦੇ ਆ। ਪਾਉਂਦੇ ਆ ਅਚਾਰ, ਫਿਰ ਦਿਖਾਉਂਦੇ ਆ ਅਚਾਰ ਦੀ ਕੁਆਲਿਟੀ ਕਿਵੇਂ ਆ। ਤੇ ਮਿੱਟੀ ਲਾਹੁਣ ਵਾਲੀ ਆ ਅਚਾਰ ਤੋਂ ਆਪਣੇ। ਤੇ ਜਿਹੜਾ ਪਾਇਆ ਸੀ ਆਪਾਂ ਕਣਕ ਵਾਲੇ ਮੱਕੀ ਦਾ, ਤੇ ਮਿੱਟੀ ਇਹਦੇ ਉੱਤੇ ਡਾਇਰੈਕਟ ਹੀ ਪਾਈ ਹੋਈ ਆ ਆਪਣੀ, ਤੇ ਇਹਨੂੰ ਕਹੀ ਨਾਲ ਲਾਹ ਲੈਣਾ ਹੁੰਦਾ। ਫਿਰ ਤਿੰਨ ਚਾਰ ਦਿਨ ਲੋੜ ਨਹੀਂ ਹੈਗੀ, ਤੇ ਨਹੀਂ ਫਿਰ ਮਿੱਟੀ ਥੱਲੇ ਡਿੱਗਣ ਲੱਗ ਜਾਂਦੀ ਹੈ। ਤੇ ਬਾਕੀ ਠੀਕ ਆ ਕੁਆਲਿਟੀ ਪੂਰੀ ਅਚਾਰ ਦੀ। ਆ ਮਿੱਟੀ ਡਿੱਗ ਪਈ ਥੋੜ੍ਹਾ ਲਿਫਾਫਾ ਪਾਟਣ ਕਾਰਨ। ਤੇ ਬਾਕੀ ਦੇਖ ਸਕਦੇ ਆ ਪੂਰਾ ਅਚਾਰ ਕੱਲ੍ਹ ਦਾ ਜਿਹੜਾ ਪੱਟਿਆ ਹੋਇਆ ਤੇ ਬਰਾਊਨ ਆ ਪੂਰਾ। ਨਾ ਡਰਾਈ ਹੋਣਾ ਚਾਹੀਦਾ, ਨਾ ਇਹ ਪਾਣੀ ਨਿਕਲਣਾ ਚਾਹੀਦਾ ਇਹਦੇ ਵਿੱਚੋਂ। ਤੇ ਜਿਹੜਾ ਆਹ ਮਾੜਾ ਮੋਟਾ ਵਾ ਪੱਲੜ ਦੇ ਨਾਲ, ਕਿਉਂਕਿ ਆਪਣੇ ਥੋੜ੍ਹਾ ਪੈਂਦਾ ਕਰਕੇ ਨਾ ਥੋੜ੍ਹਾ ਖਰਾਬ ਹੋਣ ਲੱਗ ਜਾਂਦਾ ਉੱਪਰੋਂ। ਤੇ ਜਿਵੇਂ ਆਹ ਵਾ ਇੱਥੇ ਆਹ ਗਲੀ ਕੱਢੀ ਹੋਈ ਆ ਚੂਹੇ ਦੀ, ਤੇ ਉਹਦੇ ਕਰਕੇ ਹਵਾ ਲਈ ਪੈਣ ਲੱਗ ਜਾਂਦੀ ਹੈ ਤੇ ਥੋੜ੍ਹਾ ਥੋੜ੍ਹਾ ਉੱਤੋਂ ਲਾਹੁਣਾ ਪੈਣਾ ਜਿਹੜਾ ਇੰਨਾ ਕੁ ਕੋਈ ਖਾਸ ਨਹੀਂ ਹੈਗਾ, ਇੰਨਾ ਕੁ ਥਾਂ 'ਚ ਹੈਗਾ ਚੂਹੇ ਦਾ ਤੇ ਲਿਫਾਫਾ ਨਾ ਕੱਟਿਆ ਹੋਇਆ ਸਾਰਾ ਆਹ, ਤਾਂ ਕਰਕੇ ਇਹ ਚੱਕਰ ਪੈਂਦਾ। ਤੇ ਜਿੱਥੇ ਲਿਫਾਫਾ ਸਹੀ ਆ ਉੱਥੇ ਕੋਈ ਚੱਕਰ ਨਹੀਂ ਪੈਣਾ। ਜਿਵੇਂ ਆ ਮਾੜਾ ਮੋਟਾ ਵਾ, ਇਹ ਵੀ ਜਿਹੜਾ ਆਪਣਾ ਕੱਲ੍ਹ ਦਾ ਚੱਕਿਆ ਹੋਇਆ ਨਾ, ਜਿਵੇਂ ਆ ਪਿੱਛੇ ਨੂੰ ਦੇਖਾਂਗੇ, ਪਿੱਛੇ ਨੂੰ ਇਹ ਸਹੀ ਹੋਊਗਾ। ਜਿਹੜਾ ਅੱਗੇ ਵਾਲਾ ਵਾ ਥੋੜ੍ਹਾ ਥੋੜ੍ਹਾ ਉਹਨੂੰ ਹਵਾ ਪੈਣ ਕਰਕੇ ਚੱਕ ਚੱਕਰ ਪੈਂਦਾ। ਤੇ ਬਾਕੀ ਸੈੱਟ ਆਪਣਾ ਇਹ ਇਹ ਕਣਕ ਵਾਲੀ ਮੱਕੀ ਦਾ ਅਚਾਰ ਆਪਣਾ। ਜਿੰਨਾ ਕੁ ਪਾਉਣਾ ਆਪਾਂ ਉਨਾ ਕੁ ਸਾਫ਼ ਕਰਨਾ ਇਹ, ਬਾਕੀ ਸਾਰਾ ਸਿਰੇ ਤਾਂ ਹੀ ਸਾਫ਼ ਕਰਨ ਦੀ ਲੋੜ ਨਹੀਂ, ਬਾਕੀ ਸਾਫ਼ ਆ ਵਿੱਚੋਂ ਇਹ। ਤੇ ਹਲਕਾ ਫੁਲਕਾ ਕੋਈ ਬਾਹਲਾ ਨਹੀਂ ਚੱਕਰ ਇਹਦਾ, ਮਾੜਾ ਮਾੜਾ ਉੱਤੋਂ ਝਾੜ ਲੈਣਾ। ਇਹ 'ਚ ਮਿੱਟੀ ਰਲ ਗਈ ਥੋੜ੍ਹੀ ਜਿਹੀ, ਤਾਂ ਕੱਢਣਾ ਪੈ ਗਿਆ, ਨਹੀਂ ਅਚਾਰ ਤਾਂ ਸਹੀ ਸੀ ਆਪਣਾ।
ਇੱਦਾਂ ਸਾਰੇ ਚੋਂ ਪਤਲਾ ਪਤਲਾ ਛਿੱਲ ਲਿਆ, ਕਿਉਂਕਿ ਆਪਣੇ ਘੱਟ ਪੈਂਦਾ, ਫਿਰ ਵੀ ਚਾਰ ਕੁ ਪੱਲੀਆਂ ਨਾਲ ਛਿੱਲਿਆ ਜਾਂਦਾ ਇਹ ਟੋਆ ਮੂਹਰੇ ਮੂਹਰੇ ਰੋਜ਼। ਤੇ ਹੁਣ ਤੁਹਾਨੂੰ ਕਿਤੇ ਵੀ ਫੰਗਸ ਵਾਲਾ ਨਹੀਂ ਦਿਸਣਾ ਇਹਦੇ ਵਿੱਚ। ਪਹਿਲਾਂ ਜ਼ਿਆਦੇ ਸਰ੍ਹੋਂ ਸੀਗੀ ਪੱਠਿਆਂ 'ਚ ਤੇ ਤੋਰੀਆ 'ਚ, ਤੇ ਉਹਦਾ ਕੁਤਰ ਕੇ ਪਾਉਣਾ ਪੈਂਦਾ ਸੀ, ਕਿਉਂਕਿ ਜਿਹੜੇ ਆਹ ਡੁਲਕਲ ਜਿਹੇ ਆ ਨਾ, ਇਹ ਛੱਡ ਦਿੰਦੀਆਂ ਸੀਗੀਆਂ, ਜ਼ਿਆਦੇ ਹੁੰਦੇ ਸੀ ਜਿਵੇਂ ਵਿੱਚ ਸਰ੍ਹੋਂ ਤੇ ਤੋਰੀਆ ਜਿਹਾ ਕਰਕੇ। ਤੇ ਉਦੋਂ ਬਾਅਦ ਚਲਾ ਤਾ ਸਿੱਧਾ ਹੀ ਕੰਮ ਹੁਣ। ਚਲ ਸੈੱਟ ਨਾ ਦੇ ਕੈਮਰਾ, ਮੁਰਗੀ ਫਿਰਦੀ ਹੈ ਕੈਮਰੇ ਦੇ ਮੂਹਰੇ। ਤੇ ਹੁਣ ਤਾਂ ਇੱਦਾਂ ਹੀ ਚਲਾ ਲਈਦਾ ਕੰਮ ਅਚਾਰ ਪਾ ਕੇ। ਤੇ ਪਹਿਲਾਂ ਇਹਨੂੰ ਟੀ ਐਮ ਆਰ ਕਰ ਦਿੰਦੇ ਸੀ, ਜਿਵੇਂ ਪੰਜੇ ਨਾਲ ਰਲਾ ਕੇ ਮਿਕਸ ਕਰ ਦਿੰਦੇ ਸੀ, ਤੇ ਹੁਣ ਇੱਦਾਂ ਹੀ ਚੱਲਦਾ ਕੰਮ। ਅਜੇ ਇਹਨੂੰ ਵੀਹ ਦਿਨ ਹੋ ਗਏ ਆ ਆਂਡਿਆਂ ਦੇ ਬੈਠੀ ਨੂੰ ਮੁਰਗੀ ਨੂੰ। ਤੇ ਬਾਕੀ ਦੇਖੋ ਇੱਕ ਦੋ ਦਿਨਾਂ 'ਚ ਬੱਚੇ ਦਿਖਾਈ ਦੇਣ ਲੱਗ ਜਾਣਗੇ। ਇੱਕੀ ਬਾਈ ਦਿਨ ਤੇ ਤਕਰੀਬਨ ਲੱਗ ਜਾਂਦੇ ਆ। ਤੇ ਇਹਨੂੰ ਗੇੜਾ ਗੂੜਾ ਦਵਾ ਤਾ, ਪੰਦਰਾਂ ਵੀਹ ਮਿੰਟ ਸੁਬਾਹ ਛੱਡ ਦੇਈਦਾ ਤੇ ਪੰਦਰਾਂ ਵੀਹ ਮਿੰਟ ਸ਼ਾਮ ਨੂੰ, ਤੇ ਇਹਨੇ ਆਪੇ ਆ ਕੇ ਬਹਿ ਜਾਣਾ ਹੁੰਦਾ ਗੇੜਾ ਗੂੜਾ ਦੇ ਕੇ, ਖਾ ਪੀ ਕੇ ਬਾਹਰੋਂ। ਤੇ ਬਾਕੀ ਇੱਧਰ ਚੱਲ ਰਿਹਾ ਆਂਡੇ ਦਾ ਪ੍ਰੋਸੈਸ, ਤੇ ਦੋ ਤਿੰਨ ਜਗ੍ਹਾ ਹੈਗੀ, ਇਹਨਾਂ ਨੇ ਆਟੋਮੈਟਿਕ ਹੀ ਆਪੋ ਆਪਣੀ ਜਗ੍ਹਾ 'ਤੇ ਜਾ ਕੇ ਬੈਠੀ ਜਾਣਾ, ਤੇ ਕੋਈ ਬੰਦਿਸ਼ ਨਹੀਂ ਹੈਗੀ ਇਹਨਾਂ ਨੂੰ, ਸਾਰਾ ਦਿਨ ਇਹ ਖੁੱਲ੍ਹੇ ਰਹਿੰਦੇ ਆ। ਤੇ ਇੱਕ ਦਿਨ ਪ੍ਰੋਬਲਮ ਆਈ ਸੀ ਬਿੱਲੇ ਦੀ, ਤੇ ਇੱਕ ਮੁਰਗਾ ਲੈ ਗਿਆ ਸੀ ਚੱਕ ਕੇ ਉਹ, ਤੇ ਉਦੋਂ ਬਾਅਦ ਬਣਾਇਆ ਸੀ ਪਿੰਜਰਾ, ਤੇ ਪਿੰਜਰਾ ਹਜੇ ਚਾਲੂ ਨਹੀਂ ਕੀਤਾ, ਤੇ ਉਹਨੂੰ ਵੀ ਕਰਦੇ ਹਾਂ ਚਾਲੂ ਇੱਕ ਅੱਧੇ ਦਿਨ 'ਚ, ਵੀ ਬਿੱਲਾ ਫੜ ਕੇ ਕਿਤੇ ਦੂਰ ਛੱਡ ਆਵਾਂਗੇ ਤੇ ਇੱਥੋਂ ਇਹਨੂੰ ਸਾਫ਼ ਕਰ ਦਾਂਗੇ। ਮਤਲਬ ਇਹ ਸਾਰਾ ਦਿਨ ਫਿਰਦੇ ਰਹਿੰਦੇ ਆ ਖੁੱਲ੍ਹੇ, ਤੇ ਲੁੱਕ ਲਕੋ ਜਿਹਾ ਕਾਫੀ ਆ ਬਿੱਲੇ ਨੂੰ, ਤੇ ਤਾਂ ਕਰਕੇ ਮੁਰਗੀਆਂ ਨੂੰ ਫਿਰ ਖਤਰਾ ਵਾ। ਧੁੱਪ ਵਾਲੀ ਮੋਟਰ 'ਤੇ ਆ ਗਏ ਇੱਧਰ, ਤੇ ਇੱਧਰਲਾ ਪਾਸਾ ਭਰ ਗਿਆ ਤੇ ਇੱਧਰ ਚੱਲਦੀ ਅੱਜ ਹੈਗੀ ਬੱਦਲਵਾਈ ਜੀ। ਤੇ ਆਪਾਂ ਆਹ ਮੋਟਰ ਨਾਲ ਦੀ ਚਲਾਈ ਸੀਗੀ ਤੇ ਲਾਈਟ ਮੁੜ ਗਈ ਆ, ਤੇ ਅੱਧਾ ਪੌਣਾ ਕਿਆਰਾ ਜਿਹਾ ਭਰਿਆ ਸੀਗਾ, ਤੇ ਬਾਕੀ ਇੱਧਰ ਭਰਨੇ ਚਾਰ ਕਿਆਰੇ ਖੁੱਲ੍ਹੇ ਤੇ ਇੱਧਰ ਕੱਲਾ ਕੱਲਾ ਕਿਆਰਾ, ਤੇ ਆਹ ਕਿਆਰੇ 'ਚ ਛੱਡਿਆ ਹੋਇਆ ਕੋਲੇ ਹੀ ਕੋਠੀ ਦੇ। ਤੇ ਬਾਕੀ ਦੇਖਦੇ ਆ ਇਹ ਭਰਦੀ ਹੈ ਕਿ ਨਹੀਂ, ਕਿਉਂਕਿ ਧੁੱਪ ਛਾਂ ਜੀ ਧੁੱਪ ਛਾਂ ਜੀ ਹੋਈ ਜਾਂਦੀ ਅੱਜ। ਤੇ ਬਾਕੀ ਮੀਂਹ ਵੀ ਦੱਸਿਆ ਹੋਇਆ, ਮੀਂਹ ਮੂੰਹ ਦਾ ਕੋਈ ਬਾਹਲਾ ਨਹੀਂ ਪਤਾ ਵੀ ਪੈਣਾ ਕਿ ਨਹੀਂ ਪੈਣਾ। ਤੇ ਪਾਣੀ ਲਾਉਣ ਵਾਲਾ ਸੀਗਾ ਤੇ ਚੱਲਦਾ ਵਾ, ਅੱਧਾ ਕੁ ਜਾਣੀ ਲੱਗ ਹੀ ਗਿਆ, ਕਿਉਂਕਿ ਇਹਨੇ ਫਿਰ ਇੱਕ ਕਿਆਰਾ ਭਰਨਾ ਹੁੰਦਾ ਮੋਟਰ ਨੇ। ਤੇ ਅੱਜ ਥੋੜ੍ਹਾ ਜਿਹਾ ਲੱਗ ਗਈ ਖਰਾਬ ਕਰਨ, ਨਾਲ ਹੀ ਬੰਦ ਹੋ ਜਾਂਦੀ ਹੈ, ਛਾਂ ਜੀ ਆ ਜਾਂਦੀ ਹੈ। ਬਾਕੀ ਦੇਖਦੇ ਹਾਂ ਅੱਜ ਕੀ ਚੱਲਦਾ ਕੰਮ। ਤੇ ਲਾਈਟ ਰਾਤ ਚੱਲ ਗਈ, ਤੇ ਅੱਗੇ ਕੱਲ੍ਹ ਤਾਂ ਗਿਆਰਾਂ ਵਜੇ ਆਈ ਸੀ, ਬਾਰਾਂ ਵਜੇ। ਤੇ ਬਾਕੀ ਅੱਜ ਦੇਖਦੇ ਹਾਂ ਦੁਬਾਰਾ ਆਉਂਦੀ ਹੈ ਕਿ ਨਹੀਂ। ਪਰਸੋਂ ਇੱਕ ਵਜੇ ਆਈ ਸੀਗੀ ਦਿਨੇ। ਇਹ ਕਣਕ ਹੈਗੀ ਆਪਣੀ ਤਿੰਨ ਸੌ ਤਿੰਨ, ਤੇ ਪਹਿਲਾਂ ਮੀਂਹ ਨਾਲ ਦਬ ਗਈ ਸੀ, ਇੱਥੇ ਤੱਕ ਖੁੱਲ੍ਹੇ ਕਿਆਰੇ ਭਰਤੇ ਸੀ ਉਹ ਮੋਟਰ ਨਾਲ, ਪੰਜ ਕਿਆਰੇ ਤੇ ਨੌ ਕਿਆਰੇ ਹੈਗੇ ਆ ਇਹ। ਤੇ ਬਾਕੀ ਦੇਖ ਸਕਦਾ ਫਿਰ ਘਟ ਗਿਆ ਪਾਣੀ ਤੇ ਸੂਰਜ ਲੁਕ ਜਾਂਦਾ ਬੱਦਲਾਂ 'ਚ। ਤੇ ਬਾਕੀ ਉਦੋਂ ਦਬ ਗਈ ਸੀਗੀ ਕਿਉਂਕਿ ਮੀਂਹ ਪੈ ਗਿਆ ਸੀਗਾ ਤਿੰਨ ਦਿਨ ਬਾਅਦ ਹੀ, ਤੇ ਪੀਲੀ ਹੋ ਗਈ ਸੀ, ਪਰ ਇਹ ਤੇ ਮੈਗਨੀਜ਼ ਦੀ ਸਪਰੇਅ ਹੋਈ ਹੋਈ ਸੀਗੀ। ਤੇ ਉਦੋਂ ਬਾਅਦ ਫੇਰ ਬਾਤਾ ਇਹ ਤੋਂ ਕਰਤੀ ਤੇ ਪੂਰੀ ਕਾਲੇ ਸ਼ਾਹ ਹੋ ਗਈ ਆ ਕਣਕ ਪੂਰੇ ਤੌਰ ਆ ਉਸ ਹਿਸਾਬ ਨਾਲ ਜਿਵੇਂ ਆਪਾਂ ਲੇਟ ਬੀਜੀ ਸੀ ਇਹ। ਤੇ ਪਰ ਲੇਟ ਵਾਲੀਆਂ ਦਾ ਕੋਈ ਬਾਹਲਾ ਚੱਕਰ ਨਹੀਂ ਪੈਂਦਾ, ਜਿਵੇਂ ਮੌਸਮ ਜਿਹਾ ਬਦਲੀ ਹੋਈ ਜਾਂਦਾ ਵਾ, ਜੇ ਠੰਡ ਨਾ ਪਾਈ ਤੇ ਫਿਰ ਆਉਣ ਵਾਲੇ ਚੱਕਰ 'ਚ ਅਗੇਤੀਆਂ ਕਣਕਾਂ ਨੂੰ ਫਰਕ ਪਊਗਾ ਜ਼ਰੂਰ। ਪਰ ਜਿਹੜੀ ਹਜੇ ਗਰਮੀ ਆ ਇਹਦੇ ਨਾਲ ਓਨਾ ਨਹੀਂ ਫਰਕ ਪੈਣਾ, ਕਿਉਂਕਿ ਜਿਹੜਾ ਗਾਂਹ ਵਾਲੇ ਮਹੀਨਿਆਂ 'ਤੇ ਡਿਪੈਂਡ ਕਰਦਾ ਹਜੇ ਫਰਵਰੀ 'ਤੇ ਤੇ ਮਾਰਚ 'ਤੇ ਵੀ ਕਿੱਦਾਂ ਦਾ ਮੌਸਮ ਆਉਂਦਾ ਵਾ, ਝਾੜ 'ਤੇ ਅਸਰ ਉਹ ਪਾਊਗਾ।